BRAZIL ਦੀ ਖੂਬਸੂਰਤੀ ਨੂੰ ਚਾਰ ਚੰਨ ਲਗਾਉਣ ਵਾਲਾ STATUE OF LIBERTY ਡਿੱਗ ਪਿਆ ਹੈ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਦੱਖਣੀ BRAZIL ਦੇ ਵਿੱਚ 15 ਦਸੰਬਰ ਨੂੰ 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲੀਆਂ ਸਨ, ਜਿਸ ਕਾਰਨ ਇਹ ਮੋਨੂਮੈਂਟ ਡਿੱਗ ਪਿਆ। ਹਾਲਾਂਕਿ ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਸ ਦੇ ਆਲੇ ਦੁਆਲੇ ਦਾ ਏਰੀਆ ਪਹਿਲਾਂ ਹੀ ਖਾਲੀ ਕਰਵਾ ਦਿੱਤਾ ਗਿਆ ਸੀ। ਜਦੋਂ ਇਹ ਮੋਨੂਮੈਂਟ ਡਿੱਗਿਆ ਤਾਂ ਆਸ-ਪਾਸ ਕਿਸੇ ਵੀ ਪ੍ਰਕਾਰ ਦੇ ਨੁਕਸਾਨ ਤੋਂ ਗਨੀਮਤ ਰਹੀ ਹੈ। BRAZIL ਦੇ Guaíba ਦੇ ਵਿੱਚ ਇਹ ਸਟੈਚੂ ਸਥਿਤ ਸੀ, ਜਿਹੜਾ ਕਿ ਤੇਜ਼ ਹਵਾਵਾਂ ਦੇ ਕਾਰਨ ਡਿੱਗ ਪਿਆ। ਪ੍ਰਸ਼ਾਸਨ ਨੇ ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਸ ਦੇ ਆਸ-ਪਾਸ ਦੀ ਜਗ੍ਹਾ ਨੂੰ ਖਾਲੀ ਕਰਵਾ ਦਿੱਤਾ ਹੈ। ਇੱਥੇ ਤੇਜ਼ ਹਵਾਵਾਂ ਦੇ ਕਾਰਨ ਭਾਰੀ ਤਬਾਹੀ ਮਚੀ ਹੈ। ਇਹ ਮੋਨੂਮੈਂਟ ਇੱਕ ਮੈਗਾ ਸਟੋਰ ਦੇ ਬਾਹਰ ਸਥਿਤ ਸੀ, ਜਿਹੜਾ ਕਿ ਤੇਜ਼ ਹਵਾਵਾਂ ਦੇ ਕਾਰਨ ਡਿੱਗ ਪਿਆ ਹੈ। ਦੱਸ ਦਈਏ ਕਿ ਇੰਜੀਨੀਅਰਿੰਗ ਪ੍ਰਸ਼ਾਸਨ ਦੇ ਵੱਲੋਂ 2020 ਦੇ ਵਿੱਚ ਇਸ ਨੂੰ ਸਥਾਪਿਤ ਕੀਤਾ ਗਿਆ ਸੀ। 11 ਮੀਟਰ ਇਸ ਦੀ ਉਚਾਈ ਹੈ। ਇਹ ਬਹੁਤ ਮਜ਼ਬੂਤੀ ਦੇ ਨਾਲ ਟਿਕਿਆ ਰਿਹਾ ਹੈ, ਪਰ ਮੌਸਮ ਵਿਭਾਗ ਦੇ ਵੱਲੋਂ ਸੁਰੱਖਿਆ ਮੰਤਰਾਲੇ ਨੂੰ ਇਹ ਚੇਤਾਵਨੀ ਦਿੱਤੀ ਗਈ ਸੀ ਕਿ ਬਹੁਤ ਤੇਜ਼ ਰਫ਼ਤਾਰ ਦੇ ਨਾਲ ਹਵਾਵਾਂ ਚੱਲਣਗੀਆਂ। ਫਿਰ ਜਦੋਂ 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲੀਆਂ ਤਾਂ ਇਹ ਸਟੈਚੂ ਅੱਗੇ ਵੱਲ ਨੂੰ ਝੁਕ ਗਿਆ, ਤਾਂ ਆਸ-ਪਾਸ ਦਾ ਪਾਰਕਿੰਗ ਵਾਲਾ ਸਾਰਾ ਏਰੀਆ ਖਾਲੀ ਕਰਵਾ ਦਿੱਤਾ ਗਿਆ। ਇੱਥੇ ਜਿੰਨੇ ਵੀ ਵਾਹਨ ਸਨ, ਉਹਨਾਂ ਨੂੰ ਤੁਰੰਤ ਹਟਾਉਣ ਦੇ ਹੁਕਮ ਦਿੱਤੇ ਗਏ, ਜਿਸ ਸਦਕਾ ਜਾਨੀ ਮਾਲੀ ਨੁਕਸਾਨ ਤੋਂ ਗਨੀਮਤ ਰਹੀ ਹੈ। ਤਾਂ BRAZIL ਦੀ ਖੂਬਸੂਰਤੀ ਵਧਾਉਣ ਵਾਲਾ STATUE OF LIBERTY ਤੇਜ਼ ਹਵਾਵਾਂ ਦੇ ਕਾਰਨ ਡਿੱਗ ਪਿਆ ਹੈ। Bureau report.